ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ, ਦੋ ਚਾਰ ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਆ। ਅੱਜ ਚੌਦਾਂ ਤਰੀਕ ਆ, ਤੁਸੀਂ ਨੋਟ ਕਰ ਲਓ, ਚੌਦਾਂ ਅਗਸਤ, ਸਮਾਂ ਕੋਈ ਮਾਰਨਿੰਗ ਦੇ ਅੱਠ ਸਾਢੇ ਅੱਠ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਮਾਰਨਿੰਗ ਦਾ ਟਾਈਮ ਆ, ਬਰਸਾਤ ਹੋ ਰਹੀ ਆ, ਮੀਂਹ ਮੂੰਹ ਪੈ ਰਿਹਾ, ਬਾਕੀ ਪ੍ਰੋਪਰ ਤੁਸੀਂ ਵੇਖ ਸਕਦੇ ਠੀਕ ਹੈ ਜੀ ਸਾਰੇ ਪਾਸੇ। ਤੇ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਆਪਣੀ ਵੀਡੀਓ ਵੇਖ ਕੇ ਆ ਰਿਹਾ, ਠੀਕ ਆ ਜੀ, ਪਸ਼ੂ ਖਰੀਦਣ ਤੇ ਸਟਾਰਟਿੰਗ ਤੋਂ ਬੇਨਤੀ, ਚਾਹੇ ਵੀਰ ਹਰਵੇਲ ਦਾ ਫਾਰਮ, ਚਾਹੇ ਆਪਾਂ ਕਿਸੇ ਵੀ ਮੇਨ ਥਾਂ ਤੋਂ ਵੀਡੀਓ ਬਣਾਉਣੇ, ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਪਸ਼ੂ ਸੂਏ ਸਵਾਏ ਹੁੰਦੇ ਆ, ਕਿਉਂਕਿ ਇੱਕ ਟਾਈਮ ਦੋ ਟਾਈਮ ਤਸੱਲੀ ਕਰਨਾ ਕਰਨਾ ਤੁਹਾਡਾ ਫਰਜ਼ ਬਣਦਾ, ਤਸੱਲੀ ਇੱਥੇ ਆਣ ਕੇ ਕਰ ਲਈ ਜਾਵੇ, ਠੀਕ ਆ ਜੀ। ਗੱਭਣ ਪਸ਼ੂ ਕਦੇ ਵੀ ਆਪਾਂ ਪਾਉਣੇ ਤੇ ਤਿੱਪ ਕੇ ਭਰਾ ਕੇ ਲੈ ਜਾਇਆ ਕਰੋ। ਤੇ ਬਾਕੀ ਮੇਰਾ ਭਰਾ, ਠੀਕ ਆ ਜੀ, ਆਪਦੀ ਚਲੋ ਸੂਝ ਬੂਝ ਨਾਲ ਪੂਰੀ ਤਸੱਲੀ ਕਰਕੇ ਮਾਲ ਅੱਗੋਂ ਲਿਆਉਂਦਾ ਤੇ ਖਰੀਦਦਾਰੀ ਕਰਦਾ, ਤੇ ਬਾਕੀ ਤੁਹਾਡਾ ਵੀ ਫਰਜ਼ ਬਣਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਪਿੰਡ ਜੋੜ ਸਿੰਘ ਵਾਲਾ ਹਰੀਕੇ ਪੱਤਨ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ। ਵੱਡੇ ਸਭਰਾ ਪਿੰਡ ਲਾਗੇ, ਦੁਬਲੀ, ਬਰਵਾਲਾ, ਚੀਮਾ, ਸੈਦੋਂ, ਸੰਗਵਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਸਾਰੇ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਬੜੇ ਵਧੀਆ ਹਰਵੇਲ ਵੀਰੇ, ਠੀਕ ਠਾਕ ਜੀ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਹਰਵੇਲ ਵੀਰੇ, ਤਕਰੀਬਨ ਉਧਰ ਵੀ ਆਪਾਂ ਤਿੰਨ ਚਾਰ ਨਾਗ ਚਲੋ ਵਿਖਾਏ ਸੀ ਭੈਣ ਭਰਾਵਾਂ ਨੂੰ, ਵਿੱਚੋਂ ਕੁਝ ਕੁ ਨਾਗ ਜਿਹੜੇ ਸੇਲ ਹੋ ਗਏ ਸੀ ਦੋ ਤਿੰਨ।
ਜੀ।
ਅੱਜ ਆਪਣੇ ਕੋਲ ਦੋ ਮੱਝਾਂ ਨੇ ਤੇ ਦੋ ਇਹ ਮੱਝਾਂ ਬਿਲਕੁਲ ਤੁਸੀਂ ਦੱਸਿਆ ਵੀ ਦੂਜੇ ਦੂਜੇ ਸੂਏ ਤਾਜ਼ੀਆਂ ਸੂਈਆਂ ਨੇ।
ਬਿਲਕੁਲ ਰਾਜ ਸਾਹਿਬ, ਦੋਵੇਂ ਕੱਲ ਸ਼ਾਮੀ ਸੂਈਆਂ, ਇੱਕ ਰਾਤ ਥੋੜੀ ਲੇਟ ਸੂਈ ਸੀ ਤਾਂ ਇੱਕ ਬੂਰੀ ਕੱਟੀ ਆ, ਇੱਕ ਗਾਂ ਵਾ ਬਿਲਕੁਲ ਘਰ ਦੇ ਗੁਜ਼ਾਰੇ ਲਈ, ਸਸਤਾ ਜਿਹਾ ਰੇਟ ਆ ਉਹਦਾ, ਤੇ ਇਹ ਵੀ ਕੁਝ ਸਮਾਂ ਪਹਿਲਾਂ ਆਪਣੇ ਕੋਲੇ ਸੂਈ ਸੀ, ਤਾਂ ਬਿਲਕੁਲ ਕੱਚੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੀ ਦੋਸਤੋ ਵੀਰ ਨੂੰ ਕਹਿ ਕੇ ਪਵਾ ਦਿਆਂਗੇ, ਠੀਕ ਹੈ ਜੀ। ਚਲੋ ਕਿਸੇ ਭਰਾ ਨੇ ਪਸ਼ੂ ਖਰੀਦਣਾ, ਕੋਈ ਸੱਜੇ ਖੱਬਿਓਂ ਕਰਕੇ ਅਰੇਂਜਮੈਂਟ ਖਰੀਦਦਾਰੀ ਕਰਦਾ, ਤੇ ਮਾਲ ਜਿੰਨਾ ਵੀ ਚਲੋ ਵਾਜਬ ਤੇ ਜਾਇਜ਼ ਹੀ ਦੇਣ ਦੀ ਕੋਸ਼ਿਸ਼ ਹੁੰਦੀ ਹੈ ਆਪਣੀ ਵੀ ਜਾਇਜ਼ ਹੀ ਮੁੱਲ ਕਰਾਈਏ। ਇਧਰ ਹਰਵੇਲ ਸ਼ੁਰੂਆਤ ਇੱਕ ਕਰਾਂਗੇ ਆਪਾਂ ਨੀਲੀ ਦੀ, ਇੱਕ ਆਪਣੇ ਕੋਲੇ ਝੋਟੀ ਆ, ਤੁਸੀਂ ਦੱਸ ਰਹੇ ਜੇ ਵੀ ਦੂਜਾ ਸੂਆ ਸੂਈ ਆ।
ਬਿਲਕੁਲ ਰਾਜ ਸਾਹਿਬ, ਪਹਿਲੇ ਸੂਏ ਵੀ ਆਪਣੇ ਕੋਲੋਂ ਗਈ ਸੀ, ਦੂਜੇ ਸੂਏ ਆਪਾਂ ਖਰੀਦ ਲਈ, ਬਿਲਕੁਲ ਆਪਣੇ ਪਰਿਵਾਰ ਦੇ ਵਿੱਚ ਆਪਾਂ ਦਿੱਤੀ ਸੀ ਮੱਝ, ਤੇ ਚੰਗੇ ਦੁੱਧ ਦੀ ਮਾਲਕ ਰਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਅੱਛਾ ਜੀ।
ਕੱਲ ਸ਼ਾਮੀ ਜਿਹੇ ਸੂਈ ਆ ਤੇ ਪਿੱਛੇ ਕੱਟਾ ਆ ਗਿਆ ਜੀ
ਲਓ ਜੀ, ਮਗਰ ਕੱਟਾ, ਇਹ ਕੱਲ ਹੀ ਸੂਈ ਹੈ ਨਾ?
ਕੱਲ ਸ਼ਾਮੀ ਤੇ।
ਕੱਲ ਸ਼ਾਮੀ ਦੋਸਤੋ ਸੂਈ ਹੈ, ਮਗਰ ਕੱਟਾ, ਮੇਲ ਕਾਫ ਆ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਪੱਧਰ ਇੱਕ ਸਾਰ ਆ। ਕੋਈ ਵੀ ਸੱਜਣ ਆਪਣਾ, ਠੀਕ ਹੈ ਜੀ, ਤਕਰੀਬਨ ਚਲੋ ਇਸ ਨਸਲ ਬਰੀਡ ਦਾ ਪਸ਼ੂ ਲੱਭ ਰਹੇ ਹੋ ਤੁਸੀਂ, ਬੱਚਾ ਤੁਹਾਨੂੰ ਦਿਖਾਵਾਂਗੇ, ਕੱਟਾ ਬਹੁਤ ਸੋਹਣਾ, ਜਾਇਜ਼ ਮਾਰਕਿੰਗ ਦੇ ਵਿੱਚ ਕੱਟਾ
ਰਾਜਾ ਕੱਟਾ ਮੇਰੇ ਕੋਲੇ ਮਾਲੀ ਦੇਖਿਆ ਸੀ ਆਪਾਂ ਦਸ ਮਹੀਨੇ ਪਹਿਲਾਂ, ਜਿਹੜਾ ਵੱਡਾ ਮਾਲੀ ਜਿਹੜਾ ਆਪਾਂ ਖਰੀਦਿਆ ਸੀ ਸੋਲਾਂ ਦੇ, ਉਹਦਾ ਇਹ ਕੱਟਾ ਹੈ ਤੇ ਆਪ ਹੋਰ ਬੱਚਾ ਬੱਚਾ ਜੀ।
ਆ। ਵੱਡਾ ਮਾਲੀ ਸੇਲ ਕੀਤਾ ਸੀ ਆ। ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ।
ਲਓ ਵੀ ਦੋਸਤੋ, ਇੱਕ ਮਾਲੀ ਵੀਰ ਹਰਵੇਲ ਉਹਨਾਂ ਨੇ ਸੇਲ ਕੀਤਾ ਸੀਗਾ ਅੱਠ ਨੌ ਕੁ ਮਹੀਨੇ ਪਹਿਲਾਂ, ਸ਼ਾਇਦ ਉਹਦੀ ਆਪਾਂ ਵੀਡੀਓ ਵੀ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀਗੀ। ਉਸੇ ਮਾਲੀ ਤੋਂ ਇਹ ਗੱਭਣ ਸੀ ਤੇ ਉਸੇ ਮਾਲੀ ਦਾ ਬੱਚਾ ਹੈ, niliravi ਦਾ ਮਾਲੀ ਸੀਗਾ। ਤੇ ਕਟਾ ਤੁਹਾਨੂੰ ਦਿਖਾਵਾਂਗੇ, ਕਟਾ ਬੜਾ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਕਟਾ ਹੈ, ਹਾਈਟ ਮੀਡੀਅਮ ਦੇ ਵਿੱਚ ਆ, ਚੱਡੇ ਲੇਵੇ ਭਾਂਡੇ ਦੀ ਬੜੀ ਖਬਰਦਾਰ ਆ, ਸਾਫ ਸੁਥਰਾ ਲੇਵਾ ਹੈ। ਇੱਥੇ ਵੀਰ ਹਰਵੇਲ ਇੱਕ ਮਿੰਟ ਰੋਕ ਲਿਆ ਜੇ, ਐ ਨੂੰ ਕਰਕੇ ਮਾੜਾ ਰੋਕਿਆ ਜੀ।
ਰਾਜਾ ਹਜੇ ਮੱਝਾਂ ਸੂਹ ਸਵਾ ਦੇ ਵਿੱਚ ਆ, ਬਿਲਕੁਲ ਜਿਹੜੀ ਕੁੱਖ ਆ ਬਿਲਕੁਲ ਇਸ ਟਾਈਮ ਖਾਲੀ ਹੋਈ ਪਈ ਆ, ਬੱਚਿਆਂ ਨੂੰ ਜਨਮ ਦਿੱਤਾ, ਇਸ ਨੂੰ ਜੇਰ ਪਈ ਆ।
ਹਾਂ ਹਾਂ ਹਾਂ
ਤੇ ਬਾਕੀ ਕੱਲ ਤੱਕ ਜਿਹੜੀਆਂ ਪੂਰੀਆਂ ਇਹ ਆਪਣੀਆਂ ਵੱਖੀਆਂ ਭਰ ਭੁਰ ਕੇ ਸਾਰਾ ਰੈਡੀ ਹੋ ਜੂਗਾ।
ਬਿਲਕੁਲ ਬਿਲਕੁਲ। ਲਓ ਵੀ ਹਜੇ ਦੋਸਤੋ ਸੂਈ ਸਵਾਈ ਆ, ਤਾਜੀ ਸੂਈ ਸਵਾਈ ਆ। ਇੱਕ ਵਾਰੀ ਫੇਸ ਤੁਹਾਨੂੰ ਦਿਖਾ ਦਈਏ। ਅੱਖਾਂ ਵੇਖੋਗੇ ਤੁਸੀਂ, ਬਿੱਲੀਆਂ ਅੱਖਾਂ ਨੇ, ਦੋਵੇਂ ਅੱਖਾਂ ਬਿੱਲੀਆਂ ਨੇ, ਠੋਡੀ ਤੇ ਨਿਸ਼ਾਨ।
ਰਾਜਾ ਬਿਲਕੁਲ ਨੀਲੀ ਅੱਖ ਆ ਤੇ ਚੌਂ ਪੈਰਾਂ ਜਿਹੜੀ ਮਾਰਕਿੰਗ ਆ ਤੇ ਕਰਮ ਵਾਲੀ ਦਾ ਲੇਵਾ ਲੂਵਾ ਬੜਾ ਖਬਰਦਾਰ ਆ ਤੇ ਚੁਆਈ ਇੱਕ ਨੰਬਰ।
ਹਾਂ ਆ ਹਰਵੇਲ ਵੀਰੇ, ਵੈਸੇ ਤਾਂ ਤੁਸੀਂ ਆਪਦਾ ਕੋਈ ਕਿਲੋ ਦੋ ਕਿਲੋ ਖੰਡ ਭਰਾ ਕੇ ਵੇਖੀ ਹੈ, ਚੋਣ ਚੰਗੀ ਨਿਕਲੀ।
ਰਾਜਾ ਰਾਤ ਵੀ ਮੈਂ ਬੌਲਾ, ਮੇਰੀ ਆਦਤ ਆ ਜਦੋਂ ਪਸ਼ੂ ਸੂੰਦਾ ਵਾ ਨਾਲ ਥੋੜਾ ਦੇਸੀ ਘਿਓ ਪਾ ਕੇ ਕਿਲੋ ਡੇਢ ਕਿਲੋ ਜਿਹੜਾ ਬੌਲਾ ਚੁਆਈ ਕਰਕੇ ਇਹਦੇ ਨਾਲ ਜਿਹੜੀ ਜੇਰ ਆ ਛੇਤੀ ਪੈ ਜਾਂਦੀ ਆ, ਗਰਮੈਸ਼ ਹੋ ਜਾਂਦੀ ਪਸ਼ੂ।
ਹਾਂ ਹਾਂ ਠੀਕ ਹੈ, ਠੀਕ ਹੈ ਜੀ। ਨਾਲ ਹੀ ਬੋਲਾ ਤੇ ਨਾਲ ਹੀ ਦੇਸੀ ਘਿਓ।
ਤਾਂ ਦੇਸੀ ਘਿਓ ਪਾ ਕੇ ਅੱਗੇ ਰੱਖ ਦੋ, ਪਸ਼ੂ ਆਪਣੇ ਆਪ ਪੀ ਜਾਂਦਾ।
ਠੀਕ ਹੈ ਜੀ। ਲਓ ਵੀ ਇਹ ਵੀ ਚਲੋ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਠੀਕ ਹੈ ਜੀ, ਉਹ ਵੀ ਤੁਸੀਂ ਇਹ ਪਰਫਾਰਮ ਕਰ ਸਕਦੇ ਜੇ। ਪਸ਼ੂ ਦੀ ਜੇਰ ਜਲਦੀ ਪਾਉਣ ਦਾ ਚਲੋ ਇਹ ਵੀ ਇੱਕ ਤਰੀਕਾ ਵਾ, ਠੀਕ ਹੈ ਜੀ। ਕਈ ਵਾਰ ਆਪਾਂ ਉਸੇ ਪਸ਼ੂ ਦਾ ਬੋਲਾ ਉਹਨੂੰ ਪਿਆ ਦਿੰਨੇ ਆ, ਗਰਮੈਸ਼ ਹੁੰਦੀ ਆ, ਗਰਮ ਹੁੰਦਾ ਤੇ ਪਸ਼ੂ ਸੌਖਾ ਤੇ ਜਲਦੀ ਜਿਹੜਾ ਜੇਰ ਪਾ ਜਾਂਦਾ। ਤੇ ਬਾਕੀ ਮੇਰਾ ਭਰਾ ਤੁਸੀਂ ਢਾਂਚਾ ਦੇਖ ਲਓ, ਲੰਬਾਈ ਲੰਬੂਈ ਚੰਗੀ ਆ, ਹਾਈਟ ਤੁਹਾਨੂੰ ਦੱਸਤੀ ਆ, ਮੀਡੀਅਮ ਆ, ਕੋਈ ਵੀ ਸੱਜਣ ਆਉਂਦਾ, ਠੀਕ ਆ ਜੀ। ਬਾਕੀ ਥਣ ਬੜਾ ਵਧੀਆ ਲੱਗਾ, ਮੁੱਠੀ ਮੁੱਠੀ ਥਣ ਆ, ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ, ਥਣ ਮੁੱਠੀ ਮੁੱਠੀ ਆ। ਮਾਰਕਿੰਗ ਅਗਲੇ ਪੈਰ ਵੀ ਜਵਾਬ ਤੁਸੀਂ ਵੇਖੋਗੇ ਤੇ ਮਗਰਲੇ ਪੈਰ ਜਿਹੜੇ ਆ ਧੁੱਪੇ ਤੁਹਾਨੂੰ ਨਜ਼ਰ ਆਉਣਗੇ।
ਵੈਸੇ ਪਿਓਰ ਨੀਲੀ ਦੇ ਵਿੱਚ ਆਉਂਦੀ ਆ, ਆ ਕਿਉਂਕਿ ਅੱਖਾਂ ਚੌਂ ਪੈਰਾਂ 'ਚ ਆ, ਹਵਾਨੇ ਤੇ ਆ, ਤੇ ਚੰਗੀ ਆ ਜਿੰਨੀ ਵੀ ਹੈਗੀ ਆ।
ਹਾਂ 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 ਠੀਕ ਹੈ ਜੀ। ਲਓ ਜੀ ਕਰੋ ਚੈੱਕ, ਠੀਕ ਹੈ ਜੀ। ਸੋ ਸੋਹਣੀ ਕੁਆਲਿਟੀ ਹੈ ਮੈਂ ਦੀ, ਠੀਕ ਆ, ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ।
ਰਾਜਾ ਦੁੱਧ ਨਾਰਮਲੀ ਬਾਰਾਂ ਕਿਲੋ ਤੋਂ ਚੱਲੂਗੀ।
ਠੀਕ ਹੈ ਜੀ,
ਹਾਂਜੀ ਹਾਂਜੀ। ਚਵਾਈ ਦੀ ਰਾਤ ਆਪਣੀ ਫੁੱਲ ਤਸੱਲੀ ਰਹੂਗੀ, ਕੋਈ ਥਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ।
ਠੀਕ ਹੈ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਉਹ ਜਿਹੜੀ ਦੋਸਤੋ ਗਰੰਟੀ ਤਸੱਲੀ ਪੂਰੀ ਰਹੂਗੀ, ਠੀਕ ਆ। ਐ ਨੂੰ ਮਾੜਾ ਜਿਹਾ ਹਿੱਕ ਦਿਓ ਹਰਵੇਲ।
ਬਾਕੀ ਪੂਰੀ ਠੰਡੀ ਸੀਲਾ ਕਰਮ ਵਾਲੀ, ਇਹ ਨਹੀਂ ਹੈਗਾ ਕਿ ਕੋਈ ਬਹੁਤ ਵਧੀਆ ਵਾ, ਜਿੰਨੀ ਵੀ ਹੈਗੀ ਰਾਸਿਆ ਚੰਗੀ ਹੈ। ਬਾਕੀ ਚਵਾਈ ਆਪਾਂ ਇਹਦੀ ਜ਼ਰੂਰ ਕਰਾਵਾਂਗੇ।
ਠੀਕ, ਹਰਵੇਲ ਦਾ ਮੁੱਲ ਕੀ ਕਰਤਾ ਫਿਰ?
ਮੁੱਲ ਰਾਸਿਆ ਲੈ ਦੇ ਜਾਂ ਮੁੱਲ ਹੋਊਗਾ ਸਾਢੇ ਸਤਾਨਵੇਂ ਹਜ਼ਾਰ, ਉਹਦੇ ਚੋਂ ਮਾਨਤਾਨ ਜ਼ਰੂਰ ਕਰਾਂਗੇ ਆਪਾਂ।
ਹਾਂ ਸਾਢੇ ਸਤਾਨਵੇਂ। ਚਲੋ ਜੀ, ਲਓ ਜੀ, ਸਾਢੇ ਸਤਾਨਵੇਂ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ। ਮਗਰ ਕਟਾ, ਇਹ ਮੇਲ ਕਾਫ ਆ ਬੱਚਾ, ਤੁਸੀਂ ਵੇਖ ਲਓ। ਇਹਦਾ ਮੂੰਹ ਐਨੂੰ ਕਰਦੀ ਬੱਚੇ ਦਾ ਮਾੜਾ ਜਿਹਾ। ਆ ਲੈ ਲਓ ਜੀ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ। ਮਗਰਲੇ ਅਗਲੇ ਖੁਰ ਧੁੱਪੇ ਆ, ਬੱਚਾ ਮਗਰ ਕੱਟਾ, ਮੇਲ ਕਾਫ ਆ। ਅੱਗੇ ਹਰਵੇਲ ਆਪਣੇ ਕੋਲ ਜਿਹੜੀ ਇਹ ਮੈਂ ਇਹ ਅੱਜ ਹੀ ਸੂਈ ਏ।
ਰਾਸਿਆ ਇਹ ਥੋੜਾ ਜਿਹਾ ਇਹਦੇ ਤੋਂ ਘੰਟਾ ਕੁ ਬਾਅਦ ਚ ਸੂਈ ਸੀਗੀ।
ਅੱਛਾ ਜੀ,
ਰਾਤ ਜੇ ਸੂਈ ਪ੍ਰੋਪਰ ਦੋਵਾਂ ਦੀ ਜੇਰ ਆ, ਦੋਨਾਂ ਦੀ ਵੀਡੀਓ ਆਪਣੇ ਕੋਲੇ ਆ, ਜੇਰ ਦੋਨਾਂ ਨੇ ਪ੍ਰੋਪਰ ਪਾਈ ਆ।
ਆ ਠੀਕ ਹੈ ਜੀ। ਲੈ ਵੀ ਜੇਰ ਜੂੜ ਜਿਹੜੀ ਦੋਸਤੋ ਪਾ ਦਿੱਤੀ ਆ ਦੋਨ, ਇਹਦੇ ਮਗਰ ਕੱਟੀ ਹੈ, ਮਗਰ ਇਹਦੇ ਵੀ ਕੱਟਾ, ਠੀਕ ਆ ਜੀ।
ਇਹਦੇ ਮਗਰ ਵੀ ਕੱਟਾ ਆ ਗਿਆ ਰਾਸਿਆ।
ਮੇਲ ਕਾਫ ਇਹਦੇ ਮਗਰ ਵੀ ਆ। ਆਹ ਦੇਖੋ,
ਬਾਕੀ ਚੋਣ ਇਹ ਵੀ ਬਹੁਤ ਚੰਗੀ ਨਿਕਲੀ,
ਠੀਕ ਆ ਜੀ। ਇਹ ਇਹ ਰਾਤ ਹੀ ਸੂਈ ਹੈ ਹਰਵੇਲ?
ਇਹ ਵੀ ਰਾਤ ਸੂਈ ਰਾਸਿਆ
ਲਓ ਜੀ, ਰਾਤ ਹੀ ਸੂਈ ਹੈ, ਠੀਕ ਆ। ਬਾਕੀ ਆ ਤੁਹਾਡੇ ਸਾਹਮਣੇ ਆ। ਬਾਕੀ
ਬਹੁਤ ਚੰਗੀ ਆ ਦੋਵੇਂ। ਚੁਆਈ ਦੇ ਵਿੱਚ ਰਾਸਿਆ ਬਿਲਕੁਲ ਪਰਫੈਕਟ ਦੋਵੇਂ, ਚੁਆਈ ਇੱਕ ਨੰਬਰ।
ਹੂੰ ਆਹ ਦੇਖੋ, ਸੋ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਦਿਖਾ ਦਈਏ ਤੁਹਾਨੂੰ, ਕੋਈ ਭਰਾ ਆ ਨਾ ਵੇਖੀ। ਆਹ ਦੇਖੋ ਜੀ, ਠੀਕ ਹੈ ਜੀ। ਪੁੜੇ ਪੜੇ ਹੌਲੀ ਹੌਲੀ ਚੁੱਕ ਜੂਗੀ ਕਰਮਾਂ ਵਾਲੀ।
ਮੈਨੂੰ ਰਾਸਿਆ ਜਿਹੜਾ ਸੂਹ ਦੇ ਵਿੱਚ ਆ, ਕੱਲ ਤੱਕ ਜਿਹੜਾ ਪੂਰਾ ਪਸ਼ੂ ਰੱਜ ਪੁੱਜ ਕੇ ਜਿਹੜਾ ਪੂੜੇ ਪੜੇ ਬਿਲਕੁਲ ਚੱਕ ਜੂਗਾ।
ਹਾਂ ਹੂੰ
ਸਿੰਗੀ ਸੁੰਗੀ ਬਹੁਤ ਸੋਹਣੀ ਆ, ਪਿਓਰ ਮੋਹਰਾ ਦੇ ਵਿੱਚ
ਠੀਕ ਹੈ ਜੀ, ਬਿਲਕੁਲ ਛੋਟਾ ਸਿੰਗ ਆ। ਕੋਈ ਵੀ ਵੀਰ ਤਸੱਲੀ ਨਾਲ ਝੋਟੀ ਵੇਖ ਲਿਆ ਜੇ। ਦੂਜਾ ਸੂਆ ਝੋਟੀ ਆ, ਛੋਟੀ ਸਿੰਗੀ ਆ, ਆਹ ਫੇਸ ਕੁਆਲਿਟੀ ਆ। ਤੇ ਇਧਰੋਂ ਤੁਹਾਨੂੰ ਆਪਾਂ ਲੇਵਾ ਵਿਖਾ ਦਿੰਨੇ ਆ। ਤੇ ਆਹ ਜਿਹੜਾ ਥਣ ਥੁਣ ਤੁਸੀਂ ਵੇਖ ਸਕਦੇ ਜੇ, ਗੈਪ ਸਪੇਸ ਵੰਡ ਤੁਹਾਡੇ ਸਾਹਮਣੇ ਆ। ਥਣ ਬਹੁਤ ਵਧੀਆ, ਨੋਕ ਵਾਲਾ ਥਣ ਲੱਗਾ ਤੇ ਚੋਣ ਚਾਣ ਦੀ ਚੰਗੀ ਆ। ਸੋ ਜੇਰ ਜੂਰ ਪਾ ਦਿੱਤੀ ਆ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ।
ਫੁੱਲ ਆ ਰਾਸਿਆ, ਪੂਰਾ ਵਧੀਆ ਕਰਦਾ।
ਸੂ ਸਵਾ ਦੇ ਵਿੱਚ ਆ ਇੱਕ ਵਾਰੀ ਪਸ਼ੂ, ਠੀਕ ਆ ਜੀ। ਉਹ ਸਾਰੇ ਭਰਾ ਆਪਣੇ ਜਾਣਕਾਰ ਆ, ਠੀਕ ਆ ਜੀ। ਚਲੋ ਕੋਈ ਰਾਤੀ ਸੂਇਆ ਪਸ਼ੂ ਆ ਤੇ ਕੋਈ ਜ਼ਿਆਦਾ ਸਮਾਂ ਨਹੀਂ ਹੋਇਆਗਾ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਚਲੋ ਖਾ ਪੀ ਕੇ ਇੱਕ ਵਾਰੀ ਫੇਰ ਦੁਬਾਰਾ ਕੋਈ ਵਸੂਗਾ ਦੋ ਚੌਂ ਦਿਨਾਂ ਤੱਕ। ਬਾਕੀ ਚੰਗੀ ਝੋਟੀ ਆ, ਸ਼ਕੀਨ ਆ, ਛੋਟਾ ਸਿੰਗ ਆ ਤੇ ਬਾਕੀ ਥਣ ਤੁਹਾਨੂੰ ਬੜਾ ਵਧੀਆ ਲੱਗਾ। ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ। ਆਹ ਦੇਖੋ।
ਬਾਕੀ ਰਾਸਿਆ ਕੱਟੇ ਬਹੁਤ ਜ਼ਿਆਦਾ ਵੱਡੇ ਦਿੱਤੇ ਦੋਨਾਂ ਨੇ, ਬੱਚਾ ਖਿੱਚੀਆਂ ਗਈਆਂ ਇੱਕ ਵਾਰੀ।
ਹੂੰ ਹਾਂ, ਲਓ ਵੀ ਕੱਟੇ, ਚਲੋ ਇਹ ਵੀ ਗੱਲ ਜ਼ਿਕਰ ਕਰਨਾ ਬਣਦਾ। ਬਾਕੀ ਕੱਟੇ ਤੁਸੀਂ ਵੇਖ ਹੀ ਰਹੇ ਜੇ, ਮਗਰ ਮੇਲ ਕਾਫ ਆ ਤੇ ਪੂਰੇ ਹੁੰਦਲ ਹੇੜ ਆ, ਠੀਕ ਆ ਜੀ। ਚੰਗੇ ਜੰਮੇ ਪਲੇ ਕੱਟੇ ਆ। ਪਸ਼ੂ ਦੇ ਵਿੱਚੋਂ ਤਕਰੀਬਨ ਐਡਾ ਜੰਮਿਆ ਪਲਿਆ ਬੱਚਾ ਆਉਣਾ, ਕਿਤੇ ਨਾ ਕਿਤੇ ਪਸ਼ੂ ਵੀ ਇੱਕ ਵਾਰੀ ਠੱਪਿਆ ਜਿਹਾ ਜਾਂਦਾ, ਤਹਿ ਜੀ ਲਾ ਜਾਂਦੇ ਆ ਜਾਨਵਰ, ਠੀਕ ਆ ਜੀ, ਜਦੋਂ ਸੂੰਦੇ ਸਵਾਉਂਦੇ ਆ। ਇਧਰਲਾ ਪਾਸੇ ਤੁਹਾਨੂੰ ਆਪਾਂ ਦਿਖਾ ਦਈਏ, ਪਿੰਡੇ ਪੁੰਡੇ ਤੋਂ ਮੇਰਾ ਭਰਾ ਕੋਈ ਇਹ ਨਾ ਕਿ, ਠੀਕ ਆ। ਆਹ ਦੇਖੋ, ਥੋੜਾ ਮੀਂਹ ਮੂੰਹ ਦਾ ਬਰਸਾਤ ਦਾ ਮੌਸਮ ਆ, ਪਸ਼ੂ ਤਾਜ਼ੇ ਸੂਏ ਆ ਤੇ ਤਾਂ ਕਰਕੇ ਥੋੜਾ ਜਿਹਾ ਵੀਰ ਨੇ ਉੱਪਰ ਜਿਹੜਾ ਝੁੱਲ ਪਾਇਆ। ਆਰਡਰ ਲੇਵਾ ਤੁਹਾਡੇ ਸਾਹਮਣੇ ਆ।
ਬਹੁਤ ਚੰਗੀ ਆ ਚਵਾਈ, ਬਹੁਤ ਚੰਗੀ ਝੋਟੀ ਦੀ ਨਿਕਲੀ ਆ।
ਆ
ਇਹ ਤਾਂ ਕੱਲ ਨੂੰ ਜਦੋਂ ਪੂਰੀਆਂ ਭਰਨਗੀਆਂ ਨਾ ਖਾ ਪੀ ਕੇ ਪਰਸੋਂ ਤੱਕ, ਫਿਰ ਦੱਸਣਗੀਆਂ ਕਿ ਪੁੱਠੇ ਚੁੱਕੇ ਗਏ, ਸਾਰਾ ਕੁਛ ਸੂਹ ਸਵਾਦ ਦੇ ਵਿੱਚ।
ਆ
ਕਮ ਸੇ ਕਮ ਬੱਚਾ ਨਿਕਲਦਾ ਜੇ ਨਿਕਲਦੀ ਗੰਦਾ ਬਿੱਲ ਪਾ ਕੇ ਕੋਈ ਲਗਭਗ ਸੱਤਰ ਅੱਸੀ ਕਿਲੋ ਜਿਹੜਾ weight ਅੰਦਰੋਂ ਆਊਟ ਹੋ ਜਾਂਦਾ।
ਆ ਹਾਂ ਹਾਂ ਬਿਲਕੁਲ।
ਗੱਭਣ ਪਸ਼ੂ ਦੀ ਦੇਖ ਹੋਰ ਹੁੰਦੀ ਆ, ਤਾਜ਼ੇ ਸੂਏ ਦੀ ਹੋਰ ਹੁੰਦੀ ਆ, ਅੱਠ ਦਿਨ ਬਾਅਦ ਹੋਰ ਹੁੰਦੀ ਆ।
ਹੂੰ ਇਹ ਹਰਵੇਲ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਰਾਜੇ ਮੁੱਲ ਨਾ ਤਾਂ ਇੱਕ ਦਸ ਆ, ਨਾ ਇਹਦਾ ਇੱਕ ਪੰਜ ਆ, ਸਾਢੇ ਸਤਾਨਵੇਂ, ਉਹਦੇ ਚੋਂ ਵੀ ਮਾਨਤਾਨ ਕਰਾਂਗੇ ਆਪਾਂ।
ਹਾਂ, ਸਾਢੇ ਸਤਾਨਵੇਂ ਚ।
ਬਿਲਕੁਲ ਰਾਸਾ ਲਾਏ ਦੇ ਮੁੱਲ ਕੀਤੇ ਦੋਨਾਂ ਦੇ।
ਠੀਕ ਹੈ ਵੀਰੇ। ਲਓ ਵੀ ਸਾਢੇ ਸਤਾਨਵੇਂ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਵੀਰ ਹਰਵੇਲ ਦਾ ਵੀ ਕਰਾਂਗੇ ਆਪਾਂ ਕਿਸੇ ਭਰਾ ਦੇ।
ਤੇ ਰਾਜਾ ਦੋਨਾਂ ਮੱਝਾਂ ਦੀ ਕੋਈ ਆਨਲਾਈਨ ਵੀ ਸੌਦਾ ਕਰਦਾ, ਥਣਾਂ ਦੀ ਫੁੱਲ ਤਸੱਲੀ ਦਊਂਗਾ।
ਹਾਂ, ਠੀਕ ਹੈ ਵੀਰੇ।
ਬਾਕੀ ਜਿਹੜਾ ਦੁੱਧ ਆ ਰਾਸਿਆ, ਬੌਲਾ ਮੈਟਰ ਨਹੀਂ ਕਰਦਾ, ਦੋ ਕਿਲੋ ਦੇਵੇ, ਬੌਲਾ ਦਸ ਕਿਲੋ ਦੇਵੇ, ਅਸਲ ਮੈਟਰ ਕਰਦਾ ਜਾ ਕੇ ਵੀਹਾਂ ਦਿਨਾਂ ਨੂੰ ਪਸ਼ੂ ਕਿਹੜੇ ਲੈਵਲ ਤੇ ਚੱਲਦਾ।
ਹਾਂ ਹਾਂ, ਸਹੀ ਹੈ।
ਦੋਨੇ ਮੱਝਾਂ ਆਪਣੀਆਂ ਬਾਰਾਂ ਬਾਰਾਂ ਲੀਟਰ ਵਾਲੀਆਂ।
ਠੀਕ ਹੈ ਜੀ। ਲਓ ਵੀ ਇਹ ਦੋਸਤੋ ਗੱਲਬਾਤ ਸੀਗੀ, ਦੋਨੋਂ ਮੱਝਾਂ ਤਾਜ਼ੀਆਂ ਸੂਈਆਂ ਨੇ, ਅੱਗੜ ਪਿਛੜ ਸੂਈਆਂ ਨੇ। ਸੋ ਸਾਰੇ ਭਰਾ ਜਾਣਕਾਰ ਆ, ਕੋਈ ਕਿਲੋ ਦੋ ਦੋ ਕਿਲੋ, ਕੋਈ ਢਾਈ ਢਾਈ ਕਿਲੋ ਮਸਾਂ ਤਕਰੀਬਨ ਕੋਈ ਬੱਚਿਆਂ ਨੂੰ ਲਿਆ ਕੇ ਇੰਨਾ ਇੰਨਾ ਬੋਲਾ ਹਜੇ ਇਹਨਾਂ ਥੱਲੇ ਚੋਇਆ। ਬਾਕੀ ਮੇਰਾ ਭਰਾ ਦੋ ਚਵਾਈਆਂ ਹੋਣੀਆਂ, ਤਿੰਨ ਚਵਾਈਆਂ ਹੋਣੀਆਂ, ਠੀਕ ਆ ਜੀ। ਕੋਈ ਵੀ ਆਣ ਕੇ ਆਪਦੀ ਬਿਲਕੁਲ ਟਾਈਮੋ ਟਾਈਮ ਚੋ ਕੇ ਵੀ ਤਸੱਲੀ ਕਰ ਸਕਦੇ ਜੇ। ਆਨਲਾਈਨ ਵਿੱਚ ਆਪਾਂ ਤੁਹਾਨੂੰ ਕੁਝ ਧਾਰਾਂ ਮਾਰ ਕੇ ਪਸ਼ੂਆਂ ਨੂੰ ਬੱਚੇ ਲਾ ਕੇ ਇਹਨਾਂ ਮੱਝਾਂ ਝੋਟੀਆਂ ਨੂੰ ਤੁਹਾਨੂੰ ਦਿਖਾਈ ਦੇਵਾਂਗੇ। ਕੋਈ ਮਿੰਟ ਮਿੰਟ ਦੀ ਚਵਾਈ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ, ਉਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਸਕਦੇ ਜੇ।
ਤੇ
ਇੱਧਰ ਅਗਲੇ ਪਾਸੇ ਵਹਿੜ ਆ ਗਈ ਹਰਵੇਲ ਆਪਣੇ ਕੋਲ,
ਰਾਸਿਆ ਇਹ ਗਾਵਾਂ ਤੀਜੇ ਸੂਏ ਆ, ਆਪਣੇ ਕੋਲੇ ਸੂਈ ਸੀ ਵੀ ਦੋ ਮਹੀਨੇ ਹੋ ਗਏ ਆ।
ਤੀਜੇ ਸੂਬੇ ਆ। ਠੀਕ ਆ ਬਈ।
ਕਿਸੇ ਕਾਰਨ ਚਲੋ ਥੋੜਾ ਪ੍ਰੋਬਲਮ ਹੋ ਗਈ ਇਹਨੂੰ, ਤੇ ਹੁਣ ਤਾਂ ਸਿਰਫ ਆਪਾਂ ਇੱਕ ਘਰੇ ਜੇ ਕਿਸੇ ਨੇ ਦੁੱਧ ਪੀਣਾ ਦੇਣ ਵਾਲੀ ਗੱਲ ਆ, ਫ੍ਰੀ ਖਾਤੇ ਵਾਲਾ ਹਿਸਾਬ ਆ।
ਆ ਹਾਂ,
ਮੈਂ ਖੁਦ ਰਾਸਾ ਸੰਤਾਲੀ ਹਜ਼ਾਰ ਦੀ ਖਰੀਦੀ ਸੀ, ਠੀਕ ਆ।
ਇਹ ਖਰੀਦੀ ਸੀ ਉਦੋਂ। ਆ
ਚਲੋ ਕਰਮਾਂ ਵਾਲੀ ਥੋੜਾ ਜਿਹਾ ਸਰੀਰ ਨਾਲ ਢਿੱਲ ਮੱਠ ਹੋ ਜਾਣੀ, ਉਹ ਗੱਲ ਵੱਖਰੀ ਆ।
ਹਾਂ ਹਾਂ ਹਾਂ।
ਹੁਣ ਇਹਦੇ ਥੱਲੇ ਕੋਈ ਪੰਜ ਤੋਂ ਛੇ ਕਿਲੋ ਦੁੱਧ, ਤੁਸੀਂ ਪੰਜ ਮੰਨ ਕੇ ਜਿਹੜਾ
ਲਓ ਵੀ ਪੰਜ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ।
ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ।
ਬਾਕੀ ਕਿਸੇ ਭਰਾ ਨੇ, ਠੀਕ ਆ ਜੀ, ਕੋਈ ਡੰਗ ਸਾਰਨਾ, ਚਾਹ ਪਾਣੀ ਦਾ ਕਿਸੇ ਵੀਰ ਨੇ ਡੰਗ ਸਾਰਨਾ ਹੁੰਦਾ।
ਤੇ ਰਾਜਾ ਜਦੋਂ ਸੂਈ ਉਦੋਂ ਥੋੜਾ ਜਿਹਾ ਢਿੱਲ ਮੱਠ ਹੋ ਗਈ, ਪਰ ਹੁਣ ਓਕੇ ਆ, ਕੋਈ ਪ੍ਰੋਬਲਮ ਨਹੀਂ।
ਹਾਂ ਹਾਂ
ਪੱਠਾ ਡੱਕਾ ਜਿੰਨਾ ਮਰਜ਼ੀ ਭਾਵੇਂ ਰੇੜਾ ਪੱਠਿਆਂ ਦੇ ਇਹਦੇ ਅੱਗੇ ਰੱਖ ਦਿਓ, ਉਹ ਵੀ ਖਾਊਗੀ।
ਆ
ਆਹ ਤੁਸੀਂ ਪੱਠੇ ਖਾਂਦੀ ਦਿਖਾ ਸਕਦੇ ਹੋ, ਕੋਈ ਚੱਕਰ ਨਹੀਂ ਆ।
ਠੀਕ ਆ। ਹਾਂ, ਆਹ ਦੇਖੋ ਜੀ, ਠੀਕ ਆ।
ਚੁਆਈ ਇੱਕ ਨੰਬਰ ਆ।
ਸੋ ਵੈਸੇ ਚਾਰੂ ਆ ਕਰਮਾਂ ਵਾਲੀ, ਠੀਕ ਆ ਜੀ, ਥੋੜੀ ਜਿਹੀ ਢਿੱਲ ਮੱਠ ਵੀਰਾਂ ਦਾ ਵੀ ਆ ਗਈ ਸੀ ਇਹਦੇ ਸਰੀਰ 'ਚ ਦੋ ਮਹੀਨੇ ਪਹਿਲਾਂ, ਤੇ ਹੁਣ ਦੋ ਮਹੀਨੇ ਦੇ ਵੈਸੇ ਸਮਾਂ ਵੀ ਦੋ ਮਹੀਨੇ ਹੋ ਗਿਆ ਸੂਈ ਨੂੰ।
ਉਹ ਉਦੋਂ ਰਾਸਿਆ ਦੋ ਮਹੀਨੇ ਪਹਿਲਾਂ ਇਹ, ਹਾਂ ਦੋ ਮਹੀਨੇ ਹੋ ਗਏ ਰਾਸਿਆ।
ਹਾਂ,
ਆ ਦੇਖੋ ਚੁਆਈ ਬਹੁਤ ਵਧੀਆ।
ਲਓ ਜੀ, ਮੁੜ ਕੇ ਪੰਜ ਕਿਲੋ ਹੈਗਾ ਨਾ ਇਹਦੇ ਥੱਲੇ।
ਦੁੱਧ ਇਸ ਟਾਈਮ ਪੰਜ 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 ਕਿਲੋ ਜਿਹੜਾ ਦੁੱਧ ਆ ਦੋਨੇ ਟਾਈਮ।
ਲਓ ਜੀ, ਪੰਜ ਕਿਲੋ ਦੁੱਧ ਜਿਹੜਾ ਹਰਵੇਲਾਂ ਦਾ ਵੀ ਹੈਗਾ ਇਹਦੇ ਥੱਲੇ। ਸੋ ਜਿੱਦਾਂ ਮਰਜ਼ੀ ਮੇਰਾ ਕੋਈ ਵੀਰ, ਚਲੋ ਕਿਸੇ ਨੂੰ ਹੁੰਦਾ ਵੀ ਕੋਈ ਥੋੜੇ ਪੈਸੇ ਲਾਉਣੇ ਆ।
ਘਰ ਦੇ ਗੁਜ਼ਾਰੇ ਲਈ ਰਾਸਿਆ ਬਹੁਤ ਵਧੀਆ। ਤੇ ਰੇਟ ਇਹਦਾ ਰਾਸਿਆ ਜਾਇਜ਼ ਸੱਤ ਹਜ਼ਾਰ ਰੁਪਈਆ ਰੇਟ, ਪੰਜ ਕਿਲੋ ਦੁੱਧ ਸੱਤ ਹਜ਼ਾਰ ਰੇਟ, ਉਹ ਚੋਂ ਵੀ ਮਾਨਤਾ।
ਕਿੰਨਾ ਕਿੰਨਾ? ਠੀਕ ਹੈ ਜੀ। ਲਓ ਵੀ ਸੱਤ ਹਜ਼ਾਰ ਦੋਸਤੋ ਇਹਦਾ ਰੇਟ ਆ, ਪੰਜ ਕਿਲੋ ਦੁੱਧ ਆ। ਚਲੋ ਕਿਸੇ ਭਰਾ ਨੇ ਜੇਬ 'ਚ ਪੈਸੇ ਇੰਨੇ ਇੰਨੇ ਕੁ ਪਾ ਕੇ ਤੁਰਨਾ ਹੁੰਦਾ ਵੀ ਚਲੋ ਚਾਹ ਪਾਣੀ ਦਾ ਡੰਗ ਸਾਰੀ ਚੱਲੇ।
ਬਾਕੀ ਰਾਸਿਆ ਇਹਨੇ ਇਹਨੇ ਆਪ ਦਾ ਖਰਚਾ ਜਿਹੜਾ ਮਹੀਨੇ ਡੇਢ ਮਹੀਨੇ ਦੀ ਜਿਹੜਾ ਮਹੀਨੇ ਦੀ ਕਵਰ ਕਰ ਦੇਣਾ।
ਠੀਕ ਆ ਵੀਰੇ। ਇੱਕ ਇੱਧਰ ਦੋਸਤੋ ਤੁਹਾਨੂੰ ਆਪਾਂ ਕੱਟੀ ਦਿਖਾ ਦਿੰਦੇ ਆ, ਬੂਰੀ ਕੱਟੀ ਆ। ਚਲੋ ਬਹੁਤੇ ਭਰਾ ਆਪਣੇ ਸ਼ੌਂਕ ਰੱਖਦੇ ਆ ਵੀ ਕਈ ਵਾਰ ਆਪਾਂ ਲੱਭਣ ਤੁਰ ਪਈਏ ਤੇ ਕਈ ਵਾਰ ਉਹੋ ਜਿਹਾ ਜਾਨਵਰ ਨਹੀਂ ਆਪਾਂ ਨੂੰ ਲੱਭਦਾ ਗਾ, ਤੇ ਇਹ ਕੱਟੀ ਵੀਰ ਸੇਲ ਕਰਦਾ ਪਿਆ, ਬੂਰੀ ਕੱਟੀ ਆ। ਬਾਕੀ ਤੁਸੀਂ ਵੇਖ ਸਕਦੇ ਜੇ ਮੱਥਾ ਚਿੱਟਾ, ਨਾਸ ਬੱਗੀ, ਚਾਰੇ ਪੈਰਾਂ ਤੇ ਜਵਾਬ ਨਿਸ਼ਾਨ।
ਬਹੁਤ ਚੰਗੀ ਆ ਰਾਸਿਆ।
ਸੂਹ ਦੇ ਨਿਸ਼ਾਨ।
ਤੇ ਸੂਹ ਦੇ ਨਿਸ਼ਾਨ ਆ, ਚੌਂ ਪੈਰਾਂ 'ਚ ਮਾਰਕਿੰਗ ਆ।
ਹਾਂ,
ਤੇ ਜਿੰਨੀ ਵੀ ਹੈਗੀ ਆ ਚੰਗੀ ਆ।
ਲਓ ਜੀ।
ਬਾਕੀ ਡਿਮਾਂਡ ਰਾਸਿਆਂ ਬਹੁਤ ਜ਼ਿਆਦੀ ਆ ਬੂਰੀ ਦੀ, ਜਿਹੜਾ ਸੱਜਣ ਕਈ ਪੁੱਛਦੇ ਆ ਬੂਰੀ ਕੱਟੀ ਜਾਂ ਬੂਰੀ ਮੱਝ,
ਆ ਹਾਂ, ਲਓ ਵੀ ਕੱਟੀ ਸੋਹਣੀ, ਉਹ ਤੋਂ ਪਿੰਡੇ ਪੁੰਡੇ ਦੀ ਕੰਬਲੀ ਕੁੰਬਲੀ ਤੁਸੀਂ ਚੈੱਕ ਕਰੋ, ਲੂਈ ਲਾਈ ਬਹੁਤ ਸੋਹਣੀ ਆ।
ਬਹੁਤ ਸੋਹਣੀ ਗੋਲਡਨ ਦੇ ਵਿੱਚ ਹੁੰਦੀ ਆ।
ਇਹ ਨਹੀਂ ਹੈਗਾ ਕਿ ਵੀ ਟੁੱਟਵੀਂ ਜੀ ਲੂਈ ਆ ਤੇ ਬਹੁਤ। ਬਾਕੀ ਫੇਸ ਕੁਆਲਿਟੀ ਵੇਖੋਗੇ, ਸਿੰਗ ਵੇਖੋਗੇ ਤੇ ਤਕਰੀਬਨ ਹਜੇ ਛੋਟਾ ਛੋਟਾ ਸਿੰਗ ਆ।
ਬਾਕੀ ਆ ਦੇਖੋ ਰਾਸਾ ਪੂਰੀ ਪੱਧਰ ਖੜਦੀ,
ਹਾਂ, ਉਮਰ ਵੀ ਹਰਵੇਲ ਦੀ ਤਕਰੀਬਨ ਥੋੜੀ ਆ।
ਕੋਈ ਛੇ ਸੱਤ ਮਹੀਨੇ ਹੋਊਗੀ ਇੰਨੀ ਕੀ, ਪੰਜ ਹੋਵੇ ਛੇ ਹੋਵੇ।
ਹਾਂ ਹਾਂ ਹਾਂ, ਬਸ ਬਸ ਜੀ।
ਬਾਕੀ ਰੇਟ ਰਾਸਿਆ ਲੈ ਦੇ ਜਾਂ ਮੁੱਲ ਆ, ਨਾ ਤਾਂ ਕੋਈ ਇਹਦਾ ਉੱਨੀ ਆ ਨਾ ਸਤਾਰਾਂ ਵਾ, ਸੋਲਾਂ ਹਜ਼ਾਰ ਰੁਪਈਆ ਮੁੱਲ, ਉਹਦੇ ਚੋਂ ਮਾਨਤਾਨ ਸਾਢੇ ਚੌਦਾਂ ਹਜ਼ਾਰ ਰੁਪਈਏ ਦੀ ਦੇ ਦਾਂਗੇ, ਚੌਦਾਂ ਹਜ਼ਾਰ ਦੀ ਲੈ ਦੇ।
ਹਾਂ ਹਾਂ, ਸਿਰਫ ਸਾਢੇ ਚੌਦਾਂ ਹਜ਼ਾਰ ਦੀ।
ਹੋ
ਲਓ ਵੀ ਸਾਢੇ ਚੌਦਾਂ ਹਜ਼ਾਰ ਦੀ ਲੈ ਦੇ ਆ ਜਿਹੜੇ ਮੇਰੇ ਭਰਾ, ਠੀਕ ਆ ਜੀ। ਹਰੇਕ ਨੂੰ ਹੁੰਦਾ ਵੀ ਆਪਾਂ ਪਸ਼ੂ ਖਰੀਦਣਾ, ਨਿੱਕੀ ਕੱਟੀ ਖਰੀਦਣੀ ਆ, ਸ਼ੌਂਕ ਹੁੰਦਾ ਵੀ ਵੱਡੀ ਕਰ ਲਾਂਗੇ, ਸਾਂਭ ਲਵਾਂਗੇ, ਤੇ ਸਾਢੇ ਚੌਦਾਂ ਹਜ਼ਾਰ ਦੀ ਇਹ ਕੱਟੀ ਮਿਲ ਜੂਗੀ।
ਰਾਜਾ ਜਿੰਨਾ ਜੇ ਆਪਾਂ ਗੱਲ ਕਰੀਏ ਆ ਪੰਜੀ ਤੀਹ ਹਜ਼ਾਰ ਦਾ ਦੁੱਧ ਹੀ ਪੀ ਗਈ ਹੋਊਗੀ।
ਬਸ ਬਸ, ਬਾਕੀ ਪਿੰਡੇ ਪੁੰਡੇ ਦੀ ਬੜੀ ਸਾਫ਼ ਆ। ਕਰਿਓ ਮੇਰਾ ਭਰਾ ਪਹਿਲ ਕਦਮੀ, ਚੰਗੀ ਕੱਟੀ ਆ, ਛੱਡ ਕੇ ਨਹੀਂ ਕੋਈ ਜਾਂਦਾਗਾ। ਬਹੁਤ ਪਸੰਦ ਆਊਗੀ ਵੀਰਾਂ ਨੂੰ। ਚਲੋ ਹਰੇਕ ਭਰਾ ਦਾ ਸ਼ੌਂਕ ਹੁੰਦਾ ਵੀ ਇਹੋ ਜਿਹੀ ਸ਼ੈ ਮਿਲ ਜੇ। ਤੇ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀ ਹਰਵੇਲ ਦੇ ਫਾਰਮ ਤੋਂ। ਮੱਝਾਂ ਦੋ ਦਿਖਾਤੀਆਂ ਤੁਹਾਨੂੰ, ਇੱਕ ਵਹਿੜ ਦਿਖਾਤੀ ਆ ਦਰਮਿਆਨੇ ਰੇਟ ਦੇ ਵਿੱਚ ਆ, ਚਾਹ ਪਾਣੀ ਦਾ ਡੰਗ ਸਾਰਨ ਵਾਸਤੇ, ਠੀਕ ਆ ਜੀ। ਤੇ ਇਹ ਹਰਵੇਲ ਦੋ ਹੀ ਅੱਜ ਮੱਝਾਂ ਝੋਟੀਆਂ, ਤੇ ਇਹ ਅੱਜ ਐਨੀਮਲ ਸੀ ਆਪਣੇ ਕੋਲ।
ਬਿਲਕੁਲ
ਤੇ ਨੰਬਰ ਵੀ ਇੱਕ ਕਰ ਦਿਓ ਸਾਂਝੇ।
ਜੀ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਸੰਪਰਕ, ਲਾਓ ਫੋਨ ਵੀਰ ਨੂੰ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਨਲਾਈਨ ਖਰੀਦਣੀ ਹੈ, ਕਿਸੇ ਨੇ ਇੱਥੇ ਆਣ ਕੇ ਖਰੀਦਣੀ ਹੈ, ਤੁਹਾਡੀ ਇੱਛਾ, ਜਿੱਦਾਂ ਮਰਜ਼ੀ ਤਸੱਲੀ ਕਰੋ।
ਬਾਕੀ ਰਾਸਿਆ ਇੱਕ ਗੱਲ ਮੈਂ ਕਰਨੀ ਆ, ਚਲੋ ਵਪਾਰੀ ਸਾਰੇ ਭਰਾ ਆਪਣੇ, ਘਰਾਂ ਵਾਲਾ ਵੀ ਕੋਈ ਘਰੇ ਚੀਜ਼ ਨਹੀਂ ਬਣਾਉਂਦਾ, ਇਹ ਕੁਦਰਤੀ ਚੀਜ਼ਾਂ, ਬਿਮਾਰ ਹੋਣਾ ਜਾਂ ਕਿੱਦਾਂ।
ਹਾਂ ਹਾਂ ਹਾਂ
ਮੈਂ ਕਹਿੰਦਾ ਵਪਾਰੀ ਭਰਾਵਾਂ ਨੂੰ ਇੱਕ ਮੈਂ ਬੇਨਤੀ ਕਰਦਾ, ਚਲੋ ਆਪਾਂ ਸਾਰੇ ਵੀਡੀਓ ਦੇਖਦੇ ਆ, ਮੈਂ ਅੱਠ ਸਾਲ ਤੋਂ ਵੀਡੀਓ ਪਾ ਰਿਹਾ, ਕਦੀ ਦੇਖਿਓ ਕਿ ਮੈਂ ਕਦੀ ਕਿਸੇ ਦੇ ਖਿਲਾਫ ਗੱਲ ਨਹੀਂ ਕਰਦਾ, ਔਰ ਮੇਰੇ ਖਿਲਾਫ ਕੀਤੀ ਵੀ ਨਹੀਂ ਕਿਸੇ ਨੇ ਅਜੇ ਤੱਕ।
ਹਾਂ ਹਾਂ ਹਾਂ, ਬਿਲਕੁਲ।
ਪਰ ਜਦੋਂ ਮੈਂ ਵੀਡੀਓ ਸੁਣਦਾ ਨਾ, ਵਪਾਰੀ ਐ ਵਪਾਰੀ ਵਪਾਰੀ ਹੀ ਕਹਿੰਦਾ, ਘਰ ਵਾਲਾ ਨਹੀਂ, ਲੱਤ ਆਪਸ ਵਿੱਚ ਲੱਤਾਂ ਖਿੱਚੀ ਜਾਂਦੇ ਵਪਾਰੀ ਭਰਾ, ਮੈਂ ਐ ਫਲਾਨੇ ਦਾ ਐ।
ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਣ ਲੱਗ ਪਿਆ ਆਪ ਵੀ। ਹਾਂ
ਯਾਰ ਆ ਘੁਮਿਆਰੀ ਨੂੰ ਆਪਦਾ ਭਾਂਡਾ ਸਲਾਉਣ ਦਾ ਹੱਕ ਆ, ਘੁਮਿਆਰੀ ਆਪਦਾ ਹੀ ਭਾਂਡਾ ਸਲਾਵੇ।
ਹਾਂ,
ਮੇਰਾ ਭਾਂਡਾ ਜਿਹੜੀਆਂ ਦੋ ਚਾਰ ਖੜੀਆਂ, ਮੇਰਾ ਭਾਂਡਾ ਇਹ ਆ, ਮੈਂ ਇਹਨਾਂ ਦੀ ਇਸ ਖਾਰੀ ਦਾ ਹੋਕਾ ਦੇ ਸਕਦਾ, ਆਪਦੇ ਭਾਂਡੇ ਦਾ ਹੋਕਾ ਦੇ ਸਕਦਾ।
ਬਿਲਕੁਲ ਸਹੀ ਆ।
ਫਲਾਨਾ ਐ ਢਮਕਾਨਾ ਐ, ਇਹ ਮੇਰੇ ਵੀਰ ਰਾਜ ਦੇ ਚੈਨਲ ਤੇ ਵੀਡੀਓ ਪਾਉਂਦੇ ਆ।
ਹਾਂ
ਪਰ ਬੇਨਤੀ ਆ, ਆਪਦੇ ਘਰ ਨੂੰ ਸਲਾਹਿਆ ਕਰੋ, ਆਪਦੀ ਤਾਰੀਫ ਆਪ ਕਰਿਆ ਕਰੋ। ਦੂਜੇ ਦਾ ਨਾ ਦੂਜਾ ਐ ਕਰਦਾ, ਰਾਸਿਆ ਐ ਹੋ ਗਿਆ ਜੋ ਹੋ ਗਿਆ।
ਹਾਂ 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 ਹਾਂ
ਹੱਥ ਜੋੜ ਕੇ ਬੇਨਤੀ ਆ, ਵੀਰ ਨੂੰ ਪਤਾ ਵੀ ਆ, ਜਿਹੜਾ ਵੀਰ ਇੱਕ ਹੀ ਵੀਰ ਆ ਜਾਂ ਦੋ ਹੀ ਆ, ਉਹੀ ਜ਼ਿਆਦਾ ਕਰਦੇ ਆ।
ਹਾਂ ਹਾਂ ਹਾਂ, ਬਸ ਬਸ,
ਯਾਰ ਆਪ ਦਾ ਤੁਸੀਂ ਖਰੀਦਿਆ, ਇਹਦੇ ਬਾਰੇ ਦੱਸੋ ਕੀ ਦੱਸਣਾ।
ਬਿਲਕੁਲ।
ਮੈਂ ਮੈਂ ਖਰੀਦੀ ਆ, ਮੈਨੂੰ ਪਤਾ, ਮੈਂ ਇਹਦੇ ਬਾਰੇ ਗੱਲ ਕਰਾਂ।
ਮੈਂ ਕਿਉਂ ਜਾ ਕੇ ਉਹਦੀ ਲੱਤ ਖਿੱਚੀ ਜਾਂਦਾ, ਉਹ ਵਪਾਰੀ ਦੀ ਖਿੱਚੀ ਜਾਂਦਾ, ਪਰ ਮੇਰੇ ਖਿਲਾਫ ਨਹੀਂ ਬੋਲਿਆ, ਪਰ ਵੇਖਣ 'ਚ ਭੈੜਾ ਲੱਗ ਰਿਹਾ, ਸੁਣਨ 'ਚ ਭੈੜਾ ਲੱਗ ਰਿਹਾ।
ਬਿਲਕੁਲ ਆਪਾਂ ਹਰਵੇਲ ਹਰੇ ਹਾਂ ਹਾਂ ਵੀ ਹਰੇਕ ਬੰਦਾ ਚਲੋ ਕਹਿ ਦਿੰਦਾ ਵੀ ਰਾਜ ਵੀਰੇ ਇਹ ਬਾਹਰ ਹੁੰਦੀ ਤੇ ਡੂਢ ਲੱਖ ਦੀ ਸੀ, ਆਪਾਂ ਮਤਲਬ ਕਿ ਇੱਕ ਪੰਦਰਾਂ ਦੀ ਦੇਣ ਡਏ ਆ।
ਇਹ ਡੂਢ ਲੱਖ ਦੀ ਇੱਕ ਪੰਦਰਾਂ ਦੇ ਦਿੰਦਾ, ਫਲਾਣਾ ਵਪਾਰੀ ਐ ਕਰਦਾ ਫਲਾਣਾ।
ਮਤਲਬ ਅੱਗੋਂ ਕਮੈਂਟ ਵੀ ਆਪਣੇ ਭੈਣ ਭਰਾ ਸਾਰੇ ਸਿਆਣੇ ਉਹ ਕਹਿ ਦਿੰਦੇ ਭਾਜੀ ਫਿਰ ਤੂੰ ਵੀ ਡੂਢ ਲੱਖ ਦੀ ਵੇਚ ਲਾ, ਹਨਾ।
ਬੜਾ ਯਾਰ ਰਾਜ ਸਾਹਿਬ ਦੁੱਖ ਲੱਗਦਾ ਯਾਰ। ਤੁਸੀਂ ਆਪਦੇ ਆਪਦੇ ਪਸ਼ੂ ਨੂੰ ਸਲਾਓ, ਜਿਹਦੀ ਜਿਹਦੀ ਉਹਦੀ ਪ੍ਰਸ਼ੰਸਾ ਉਹ ਕਰੋ, ਜਿਹੜੀ ਉਹ 'ਚ ਕੁਆਲਿਟੀ ਉਹਦੇ ਬਾਰੇ ਦੱਸੋ, ਛੋਟੀ ਜਿਹੀ ਗੱਲ ਕਰਕੇ ਖਤਮ ਕਰੋ।
ਬਸ ਜੀ ਬਸ। ਹਾਂ ਹਾਂ ਹਾਂ
ਰਾਤ ਐ ਹੋ ਜਾਣਾ ਸੀ, ਜਿਉਂ ਹੋ ਜਾਣਾ ਸੀ, ਯਾਰ ਹੱਥ ਜੋੜ ਕੇ ਬੇਨਤੀ ਆ, ਨਾ ਕਰਿਆ ਕਰੋ।
ਹਾਂ ਬਿਲਕੁਲ ਬਿਲਕੁਲ। ਲਓ ਵੀ ਇਹ ਗੱਲਾਂ ਜ਼ਰੂਰੀ ਆ, ਠੀਕ ਆ ਜੀ। ਚਲੋ ਹਰੇਕ ਭਰਾ ਦੀ ਆਪੋ ਆਪਣੀ ਖਰੀਦ ਆ, ਕਿਸੇ ਨੇ ਚਲੋ ਜਾਇਜ਼ ਰੇਟ 'ਤੇ ਖਰੀਦੀ ਉਹਨੇ ਜਾਇਜ਼ 'ਚ ਦੇ ਦੇਣੀ ਆ, ਕਿਸੇ ਨੇ ਕਿਤੇ ਕਈ ਵਾਰ ਨਿਗਾਹ ਦੇ ਵਿੱਚ ਆਟੋਮੈਟਿਕ ਪਸ਼ੂ ਮਹਿੰਗਾ ਚੁੱਕ ਲਿਆ, ਉਹਨੇ ਆਪਦੇ ਤਰੀਕੇ ਨਾਲ ਵੇਚਣਾ। ਸੋ ਹਰੇਕ ਭਰਾ ਨੂੰ ਇਹ ਬੇਨਤੀ ਆ, ਦਰਖਾਸਤ ਆ, ਕੋਈ ਵੀ ਭਰਾ, ਠੀਕ ਆ ਜੀ, ਪਸ਼ੂ ਦੇ ਗੁਣ ਵੀ ਦੱਸ ਕੇ ਦਿਆ ਕਰੋ, ਕੋਈ ਔਗਣ ਵੀ ਦੱਸ ਕੇ ਦਿਆ ਕਰੋ, ਤਾਂ ਜੋ ਕੱਲ੍ਹ ਨੂੰ ਕੋਈ ਵੀ ਸੱਜਣ ਤੁਹਾਡੇ ਕੋਲ ਕੋਈ ਚੀਜ਼ ਲੈ ਕੇ ਜਾਵੇ ਤੇ ਬਿਲਕੁਲ ਕਿੰਤੂ ਪਰੰਤੂ ਲਾਂਭੇ ਦਾ ਜਿਹੜਾ ਸਾਹਮਣਾ ਨਾ ਤਾਂ ਤੁਹਾਨੂੰ ਕਰਨਾ ਪਵੇ ਤੇ ਨਾ ਹੀ ਮੈਨੂੰ ਕਰਨਾ ਪਵੇ ਵੀ ਹਾਂ ਵੀਰ ਤੇਰੇ ਚੈਨਲ ਤੋਂ ਚੀਜ਼ ਵੇਖੀ ਸੀਗੀ, ਆਹ ਕੁਛ ਹੋ ਗਿਆ, ਠੀਕ ਆ। ਧੰਨਵਾਦ, ਜ਼ਿਆਦੀਆਂ ਗੱਲਾਂ ਨਹੀਂ ਆਪਾਂ ਹੋਰ ਕਰਨੀਆਂ ਹੈਗੀਆਂ, ਠੀਕ ਹੈ ਜੀ। ਸਾਰੇ ਭਰਾ ਸਮਝਦਾਰ ਆ ਤੇ ਸਮਝਦਾਰੀ ਆਪਣੀ ਵਰਤ ਕੇ ਜਿਹੜਾ ਪਸ਼ੂ ਖਰੀਦਿਆ ਕਰੋ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।